SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹਾਂ ਜੀ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਹਰਿਆਣਾ ਚੋਣਾਂ ਦੀ ਗੱਲ ਕਰਦੇ ਹਾਂ ਜੀ। ਪ੍ਰਚਾਰ ਪੂਰੀ ਤਰ੍ਹਾਂ ਨਾਲ ਬੰਦ ਹੋ ਗਿਆ, ਹੁਣ ਤਾਂ ਕੁਝ ਘੰਟੇ ਹੀ ਰਹਿ ਗਏ ਨੇ ਸਿਰਫ ਵੋਟਾਂ ਪੈਣ ਦੇ ਵਿੱਚ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਬਿਲਕੁਲ ਬਿਲਕੁਲ ਹਰਮਨ ਜੀ, ਤੁਹਾਡੀ ਗੱਲ 100% ਸਹੀ ਆ ਕਿ ਕੁਝ ਕੁ ਘੰਟੇ ਬਾਕੀ ਆ, ਪਤਾ ਲੱਗ ਜੂ ਕੌਣ ਕਿੰਨੇ ਪਾਣੀ ਦੇ ਵਿੱਚ ਆ, ਕੌਣ ਪਾਣੀ ਦੇ ਵਿੱਚ ਜਾ ਕੇ ਬੈਠ ਗਿਆ ਤੇ ਕੌਣ ਤੈਰ ਕੇ ਨਿਕਲ ਗਿਆ। ਪ੍ਰਚਾਰ ਜੰਗੀ ਪੱਧਰ ਦੇ ਉੱਤੇ ਹੋਇਆ ਤੇ ਲੰਘੇ ਕੱਲ ਯਾਨੀ ਕਿ 3 ਤਰੀਕ ਨੂੰ ਸ਼ਾਮੀ 6 ਵਜੇ, ਭਾਰਤੀ ਸਮੇਂ ਦੇ ਮੁਤਾਬਕ ਸ਼ਾਮੀ 6 ਵਜੇ ਇਹ ਚੋਣ ਪ੍ਰਚਾਰ ਬੰਦ ਹੋ ਗਿਆ। ਅੱਜ ਯਾਨੀ ਕਿ 4 ਤਰੀਕ ਨੂੰ, ਯਾਨੀ ਕਿ ਅੱਜ ਸ਼ੁੱਕਰਵਾਰ ਨੂੰ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰਨਗੇ ਜਾਂ ਨੁੱਕੜ ਮੀਟਿੰਗਾਂ ਹੋ ਸਕਦੀਆਂ, ਪਰ ਵਾਜੇ ਗਾਜੇ ਵਾਲਾ ਪ੍ਰਚਾਰ, ਰੈਲੀ, ਰੋਡ ਸ਼ੋਅ ਇਹ ਸਾਰਾ ਕੁਝ ਕੱਲ ਬੰਦ ਹੋ ਗਿਆ। ਕੁਝ ਘੰਟਿਆਂ ਬਾਅਦ ਯਾਨੀ ਕਿ 5 ਤਰੀਕ ਨੂੰ, ਯਾਨੀ ਕਿ 5 ਤਰੀਕ ਦੀ ਸਵੇਰ ਨੂੰ 8 ਵਜੇ ਭਲਕ ਨੂੰ ਤੇ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋਊਗਾ। 6 ਵਜੇ ਤੱਕ ਵੋਟਾਂ ਪੈਣਗੀਆਂ, ਫਿਰ 6 ਵਜੇ ਤੋਂ ਬਾਅਦ ਪਤਾ ਲੱਗ ਜਾਊਗਾ ਵੀ ਹਰਿਆਣੇ ਵਿੱਚ ਪਰਸੈਂਟੇਜ ਵੋਟਾਂ ਦੀ ਕਿੰਨੀ ਆ। 8 ਤਰੀਕ ਨੂੰ ਹਰਿਆਣੇ ਦੇ ਵੀ ਤੇ ਜੰਮੂ ਕਸ਼ਮੀਰ ਦੇ ਨਤੀਜੇ ਇਕੱਠੇ ਆਉਣਗੇ। ਜੰਮੂ ਕਸ਼ਮੀਰ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਪਰਸੋਂ ਆਖਰੀ ਪੜਾਅ ਦੀਆਂ ਵੋਟਾਂ ਪਈਆਂ ਸੀ, 3 ਪੜਾਵਾਂ 'ਚ ਵੋਟਾਂ ਪਈਆਂ, 10 ਵਰਿਆਂ ਬਾਅਦ ਉੱਥੇ ਵੋਟਾਂ ਪਈਆਂ। ਹਰਿਆਣੇ ਦੇ ਵਿੱਚ ਕੱਲ ਇੱਕ ਨਵਾਂ ਤਮਾਸ਼ਾ ਦੇਖਣ ਨੂੰ ਮਿਲਿਆ, ਮੈਂ ਤੁਹਾਨੂੰ ਤਮਾਸ਼ਾ ਸ਼ਬਦ ਕਹੂੰਗਾ। ਰਾਜਨੀਤਿਕ ਲੋਕ ਹਰਮਨ ਜੀ ਇਹ ਗੱਲ ਕਹਿੰਦੇ ਹੁੰਦੇ ਆਮ ਲੋਕਾਂ ਨੂੰ ਕਿ ਤੁਸੀਂ ਸਟੈਂਡ ਦੇ ਪੱਕੇ ਰਹੋ, ਤੁਸੀਂ ਸਟੈਂਡ ਨਾ ਬਦਲਿਓ, ਤੁਸੀਂ ਜਿੱਥੇ ਖੜ ਗਏ ਖੜ ਗਏ, ਪੂਰੀ ਆਪਦੇ ਦਿਲ ਦੀ ਆਵਾਜ਼ ਸੁਣਿਓ। ਪਰ ਰਾਜਨੀਤਿਕ ਲੋਕ ਐਡੇ ਝੋਲੀ ਚੱਕ, ਇਹਨਾਂ ਦਾ ਪਤਾ ਹੀ ਕੋਈ ਨਹੀਂਗਾ, ਇਹਨਾਂ ਦਾ ਆਪਦਾ ਸਟੈਂਡ ਕੋਈ ਨਹੀਂਗਾ। ਲੋਕਾਂ ਨੂੰ ਕਹਿਣਗੇ ਵੋਟ ਪਾਉਣ ਵੇਲੇ ਸਟੈਂਡ ਦਾ ਖਿਆਲ ਰੱਖਿਓ। ਹਰਿਆਣੇ ਦੀ ਰਾਜਨੀਤੀ ਦੇ ਵਿੱਚ ਇੱਕ ਅਸ਼ੋਕ ਤੰਵਰ ਨਾਂ ਦੇ ਨੇਤਾ, ਅਸ਼ੋਕ ਤੰਵਰ 2019 ਦੀਆਂ ਚੋਣਾਂ ਦੇ ਮੌਕੇ, ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਭੁਪਿੰਦਰ ਸਿੰਘ ਹੁੱਡਾ ਦੇ ਨਾਲ ਮਤਭੇਦ ਹੋ ਗਏ ਕਿਸੇ ਗੱਲੋਂ, ਇਹਨਾਂ ਨੇ ਕਾਂਗਰਸ ਨੂੰ ਛੱਡਤਾ ਤੇ ਇਹ ਚਲੇ ਗਏ ਜੀ ਤ੍ਰਿਣਮੂਲ ਕਾਂਗਰਸ ਦੇ ਵਿੱਚ। ਤ੍ਰਿਣਮੂਲ ਕਾਂਗਰਸ ਦੀ ਮੁਖੀ ਮਮਤਾ ਬੈਨਰਜੀ ਨੇ ਗਲ ਦੇ ਵਿੱਚ ਹਾਰ ਪਾਤਾ ਇਹਨਾਂ ਨੇ, ਇਹ ਹੋ ਗਏ ਤ੍ਰਿਣਮੂਲ ਕਾਂਗਰਸ ਦੇ। ਕੁਝ ਕੁ ਸਮੇਂ ਬਾਅਦ ਇਹਨਾਂ ਦਾ ਮਨ ਭਰ ਗਿਆ, ਇਹਨਾਂ ਨੂੰ ਝਾੜੂ ਪਸੰਦ ਆ ਗਿਆ, ਇਹਨਾਂ ਨੇ ਗਲ ਦੇ ਵਿੱਚ ਹਾਰ ਪਾਤਾ ਕੇਜਰੀਵਾਲ ਨੇ, ਇਹ ਝਾੜੂ ਵਾਲੇ ਬਣ ਗਏ, ਆਮ ਆਦਮੀ ਪਾਰਟੀ ਵਾਲੇ ਬਣ ਗਏ। ਕੁਝ ਕੁ ਸਮੇਂ ਬਾਅਦ ਇਹਨਾਂ ਦਾ ਫੇਰ ਮਨ ਭਰ ਗਿਆ, ਇਹ ਬੀਜੇਪੀ ਵੱਲ ਆ ਗਏ, ਇਹਨਾਂ ਨੂੰ ਕਮਲ ਦਾ ਫੁੱਲ ਚੰਗਾ ਲੱਗਣ ਲੱਗ ਪਿਆ, ਬੀਜੇਪੀ ਦੇ ਆਗੂਆਂ ਨੇ ਗਲ 'ਚ ਹਾਰ ਪਾਤਾ, ਇਹ ਬੀਜੇਪੀ ਦੇ ਹੋ ਗਏ। 2024 ਵਾਲੀ ਜਿਹੜੀ ਹੁਣੇ ਹੁਣੇ ਚੋਣ ਨਿਕਲੀ ਹੈ ਲੋਕ ਸਭਾ ਦੀ, ਸਿਰਸੇ ਤੋਂ ਇਹਨਾਂ ਨੇ ਚੋਣ ਲੜੀ। ਚੋਣ ਲੜੀ ਇਹਨਾਂ ਨੇ ਕੁਮਾਰੀ ਸ਼ੈਲਜਾ ਦੇ ਖਿਲਾਫ। ਕੁਮਾਰੀ ਸ਼ੈਲਜਾ ਕਾਂਗਰਸ ਦੀ ਉਮੀਦਵਾਰ ਸੀ ਤੇ ਉੱਥੇ ਜਦੋਂ ਉਹਨਾਂ ਨੇ ਚੋਣ ਲੜੀ ਤੇ ਇਹ ਉਸ ਚੋਣ ਦੇ ਵਿੱਚ ਹਾਰ ਗਏ। ਹਾਰੇ ਵੀ ਬੜੇ ਭੈੜੇ ਤਰੀਕੇ ਦੇ ਨਾਲ, ਸ਼ਾਇਦ ਉਹ ਹਾਰੇ ਕਰਕੇ ਮਸੋਸੇ ਗਏ ਨੇ ਜਾਂ ਕੁਝ ਹੋਰ ਬਣ ਗਿਆ, ਪਰ ਗੱਲ ਇਹ ਆ ਵੀ ਜਦੋਂ ਇਹ ਹਾਰ ਗਏ ਤੇ ਹੁਣ ਇਹਨਾਂ ਨੂੰ ਪਤਾ ਲੱਗਾ ਜੀ ਕਿ ਫੇਰ ਪੁਰਾਣੀ ਪਾਰਟੀ ਚੇਤੇ ਆ ਗਈ। ਤੇ ਲੰਘੇ ਕੱਲ ਮਹਿੰਦਰਗੜ੍ਹ ਦੇ ਵਿੱਚ ਰਾਹੁਲ ਗਾਂਧੀ ਦੀ ਰੈਲੀ ਸੀ ਤੇ ਇਹ ਉੱਥੇ ਪਹੁੰਚ ਗਏ ਤੇ ਇਹ ਜਾ ਕੇ ਫਿਰ ਕਾਂਗਰਸ ਵਿੱਚ ਸ਼ਾਮਲ ਹੋ ਗਏ ਆ। ਹਾਰੇ ਸੀਗੇ ਇਹ 2,68,497 ਵੋਟਾਂ ਦੇ ਫਰਕ ਦੇ ਨਾਲ। ਸੋ ਅਸ਼ੋਕ ਤੰਵਰ ਵਰਗੇ Bharat ਦੇ ਵਿੱਚ ਬਹੁਤ ਸਾਰੇ ਨੇਤਾ ਐਸੇ ਆ ਜਿਨ੍ਹਾਂ ਦਾ ਕੋਈ ਦੀਨ ਮਜ਼ਹਬ ਨਹੀਂ, ਕੋਈ ਸਟੈਂਡ ਨਹੀਂ, ਜਿਹੜੇ ਥਾਲੀ ਦੇ ਵਿੱਚ ਪਏ ਬੈਂਗਣ ਵਰਗੇ ਕਦੇ ਖੱਬੇ ਹੋ ਗਏ, ਕਦੇ ਸੱਜੇ ਹੋ ਗਏ। ਲੋਕਾਂ ਨੂੰ ਮੱਤਾਂ ਸੌ ਸੌ ਦਿੰਦੇ ਆ, ਪਰ ਮੇਰੀ ਲੋਕਾਂ ਨੂੰ ਬੇਨਤੀ ਆ ਵੀ ਤੁਸੀਂ ਝੋਲੀ ਚੱਕੋ। ਭੇਡਾਂ ਵਰਗੇ ਲੋਕ ਆ ਇੱਥੇ ਦੇਸ਼ ਦੇ, ਜਿਹਦੇ ਮਰਜ਼ੀ ਦੁੰਬਾ ਚੱਕ ਕੇ ਮਗਰ ਨੂੰ ਤੁਰ ਪੈਂਦੇ ਆ। ਕੱਲ ਮੈਂ ਰਿਪੋਰਟ ਪੜ੍ਹੀ, ਕਹਿੰਦੇ ਜੀ ਅਸ਼ੋਕ ਤੰਵਰ ਦੇ ਕਾਂਗਰਸ ਦੇ ਵਿੱਚ ਮੁੜ ਆਉਣ ਨਾਲ 9 ਸੀਟਾਂ ਤੇ ਫਰਕ ਪਊਗਾ। ਮੈਂ ਕਿਹਾ 9 ਸੀਟਾਂ ਦੇ ਲੋਕ ਮਤਲਬ ਬਦਤਮੀਜ਼ੀ ਆ, ਜਿਹੜੇ ਕਿ ਇੰਨੀਆਂ ਪਾਰਟੀਆਂ ਬਦਲ ਕੇ ਬੰਦਾ ਫੇਰ ਉੱਥੇ ਹੀ ਆ ਗਿਆ ਤੇ ਫੇਰ ਕਹਿਣਗੇ ਅੱਛਾ ਹੁਣ ਇਹ ਆ ਗਏ, ਹੁਣ ਆਪਾਂ ਇੱਧਰ ਫੇਰ ਪਾ ਦਿੰਦੇ ਹਾਂ ਵੋਟਾਂ। ਸਟੈਂਡ ਹੀ ਕੋਈ ਨਹੀਂ ਕਿਸੇ ਦਾ ਇਸ ਮਾਮਲੇ ਦੇ ਵਿੱਚ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਤਾ ਨਹੀਂ ਕਿਹੋ ਜਿਹੇ ਲੋਕ ਨੇ ਤੇ ਕਿਹੋ ਜਿਹੇ ਲੀਡਰ ਨੇ। ਖੈਰ, ਅੱਗੇ ਵਧਦੇ ਹਾਂ, ਪੰਚਾਇਤੀ ਚੋਣਾਂ ਦੀ ਗੱਲ ਵੀ ਕਰੀਏ ਟਹਿਣਾ ਸਾਹਿਬ, ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ ਜੀ ਪੰਚਾਇਤੀ ਚੋਣਾਂ ਦੇ ਲਈ।
ਬਿਲਕੁਲ ਬਿਲਕੁਲ ਹਰਮਨ ਜੀ, ਅੱਜ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦਾ ਪੰਚਾਇਤੀ ਚੋਣਾਂ ਦੇ ਲਈ Punjab ਦੇ ਵਿੱਚ ਆਖਰੀ ਦਿਨ ਆ ਤੇ ਪੰਚਾਇਤੀ ਚੋਣਾਂ ਦੀਆਂ ਵੋਟਾਂ ਪੈਣੀਆਂ ਆਪਾਂ ਜਾਣਦੇ ਜੀ ਕਿ 15 ਅਕਤੂਬਰ ਨੂੰ। ਲੰਘੇ ਕੱਲ੍ਹ ਦੋ ਤਿੰਨ ਜਾਣਕਾਰੀਆਂ ਆਈਆਂ, ਉਹਦੇ ਵਿੱਚ ਇੱਕ ਤਾਂ ਜਾਣਕਾਰੀ ਇਹ ਆ ਵੀ 150 ਤੋਂ ਵੱਧ ਅਦਾਲਤ ਦੇ ਵਿੱਚ ਪਟੀਸ਼ਨਾਂ ਪਾਈਆਂ ਸੀ ਵੱਖ-ਵੱਖ ਲੋਕਾਂ ਨੇ ਤੇ ਭਾਈ ਇਹ ਪੰਚਾਇਤੀ ਚੋਣਾਂ ਲੜੀਆਂ ਨਹੀਂ, ਲੁੱਟੀਆਂ ਜਾ ਰਹੀਆਂ। ਇਹਦੇ ਵਿੱਚ Punjab ਦੀ ਸਰਕਾਰ ਦੇ ਵੱਲੋਂ ਅਧਿਕਾਰੀਆਂ ਦੇ ਰਾਹੀਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਰਾਖਵੇਂਕਰਨ ਦੀ ਗੱਲ ਵੇਲੇ ਸਿਰ ਨਹੀਂ ਦੱਸੀ ਗਈ, ਮੌਕੇ ਤੇ ਨਹੀਂ ਪਤਾ ਲੱਗਾ, ਇਹ 2-3 ਦਿਨ ਬਾਅਦ ਹੀ ਪਤਾ ਲੱਗਾ ਵੀ ਕਿਹੜੇ ਪਿੰਡ ਦੀ ਜਿਹੜਾ ਉਹ ਪੰਚਾਇਤ ਉਹ ਰਾਖਵੀਂ ਕਰ ਦਿੱਤੀ ਗਈ ਹੈ, ਕਿਹੜੀ ਜਨਰਲ ਆ, ਕਿੱਥੇ ਔਰਤ ਖੜ ਸਕਦੀ, ਕਿੱਥੇ ਬੰਦਾ। ਤੇ ਫਿਰ ਇੱਕ ਦੋਸ਼ ਇਹ ਲੱਗਾ ਜੀ ਬਹੁਤੀਆਂ ਥਾਵਾਂ ਦੇ ਉੱਤੇ ਕਿ ਭਾਈ ਇਹ ਸਰਕਾਰ ਦੇ ਵੱਲੋਂ ਜਾਣਬੁੱਝ ਕੇ ਆਪਣੀਆਂ ਪੰਚਾਇਤਾਂ ਹੀ ਬਣਾਉਣ ਦੀ ਖਾਤਰ ਤੇ ਇਹ ਫੈਸਲਾ ਕੀਤਾ ਗਿਆ ਜੀ ਭਾਈ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰਤੇ ਆ ਕਿ ਤੁਸੀਂ ਭਾਈ ਚੁੱਲ੍ਹਾ ਟੈਕਸ ਦੀ ਪਰਚੀ ਨਾ ਦਿਓ, ਨਾ ਉਹ ਕਹਿੰਦੇ ਸਾਨੂੰ ਇੱਥੇ NOC ਮਿਲਦੀ ਆ, ਇਹਨਾਂ ਚੀਜ਼ਾਂ ਤੋਂ ਬਿਨਾਂ ਉਹ ਕਹਿੰਦੇ ਜੀ ਸਾਡੇ ਕਾਗਜ਼ ਨਹੀਂ ਦਾਖਲ ਹੁੰਦੇ। ਸੋ ਇਸ ਕਰਕੇ ਇਹਨਾਂ ਨੇ ਪਾਇਆ ਸੀ ਵੀ ਭਾਈ ਪੰਚਾਇਤੀ ਚੋਣਾਂ ਅੱਗੇ ਪਾਈਆਂ ਜਾਣ, ਪਰ ਅਦਾਲਤ ਦੇ ਵੱਲੋਂ ਕੱਲ੍ਹ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਗਈਆਂ ਤੇ ਇਹ ਗੱਲ ਕਹੀ ਗਈ ਆ ਵੀ ਭਾਈ ਸਰਕਾਰ ਨੂੰ ਇਹ ਚੋਣਾਂ ਸਹੀ ਤਰੀਕੇ ਨਾਲ ਕਰਾਉਣੀਆਂ ਚਾਹੀਦੀਆਂ। ਸੋ ਪੰਚਾਇਤੀ ਚੋਣਾਂ ਦੇ ਲਈ ਲੋਕਾਂ ਦੇ ਵਿੱਚ ਕੀ ਰੁਝਾਨ ਅਵੱਲਾ ਵੀ ਆ ਤੇ ਬਹੁਤ ਵੀ ਆ। ਅਵੱਲਾ ਤਾਂ ਕਹਿਣਾ ਵੀ ਬੋਲੀਆਂ ਲੱਗ ਰਹੀਆਂ, ਗੋਲੀਆਂ ਚੱਲ ਰਹੀਆਂ, ਤੇ ਵੱਖਰਾ ਤਾਂ ਵੀ ਐਤਕੀ Punjab ਦੇ ਵਿੱਚ ਮਹਿੰਗੀਆਂ ਕਿੰਨੀਆਂ ਚੋਣਾਂ ਹੋ ਗਈਆਂ। ਮੈਂ ਕਦੇ ਕਦੇ ਹੈਰਾਨ ਹੁੰਦਾ ਵੀ ਲੋਕ ਕਹਿ ਦੇਣਗੇ ਨਾ ਵੀ 50 ਲੱਖ ਰੁਪਏ ਦੇ ਵਿੱਚ ਸਰਬਸੰਮਤੀ ਹੋ ਗਈ। ਇਹ ਕੋਈ ਸਰਬਸੰਮਤੀ ਥੋੜੀ ਹੋਈ ਆ, ਇਹ ਤਾਂ 50 ਲੱਖ ਰੁਪਏ ਦੇ ਵਿੱਚ ਸਰਪੰਚੀ ਖਰੀਦੀ ਗਈ ਆ। ਪਿੰਡ ਨੇ ਵੇਚ ਦਿੱਤੀ, ਗਾਹਕ ਨੇ ਖਰੀਦ ਲਈ, ਜਿਹੜਾ ਗਾਹਕ ਸੀਗਾ ਉਹਦਾ। ਸੋ ਗੱਲ ਇਹ ਜੀ ਕਿ ਸਰਬਸੰਮਤੀ ਦਾ ਮਤਲਬ ਹੁੰਦਾ ਵੀ ਪੂਰੇ ਪਿੰਡ ਨੇ ਸੂਝਵਾਨ ਬੰਦਾ, ਸਾਰਿਆਂ ਦੀ ਮੱਤ ਇੱਕੋ ਸੀ, ਇੱਕ ਰਾਏ ਸੀ, ਕਿਸੇ ਇੱਕ ਵਿਅਕਤੀ ਨੂੰ ਚੁਣ ਲਿਆ, ਪੰਚਾਇਤ ਦੇ ਵਿੱਚ ਵੱਖ-ਵੱਖ ਨੁਮਾਇੰਦੇ ਚੁਣ ਲਏ। ਪਰ ਜੇਕਰ ਬੋਲੀ ਦੇ ਕੇ ਹੀ ਤੁਸੀਂ ਸਰਪੰਚ ਬਣਨਾ, ਇਹ ਕੋਈ ਸਰਬਸੰਮਤੀ ਨਹੀਂ ਹੁੰਦੀ, ਇਹ ਤਾਂ ਖਰੀਦੋ ਫਰੋਖਤ ਆ। ਸੋ ਐਤਕੀ ਖਰੀਦੋ ਫਰੋਖਤ ਵਾਲਾ ਕੰਮ ਵੀ ਬਹੁਤ ਹੋਇਆ। Punjab ਦੇ ਵਿੱਚ ਐਤਕੀ ਗੋਲੀਆਂ ਵੀ ਚੱਲੀਆਂ, ਜਿਵੇਂ ਜੀਰੇ 'ਚ ਚੱਲੀਆਂ। Punjab 'ਚ ਐਤਕੀ ਤੂੰ ਤੂੰ ਮੈਂ ਮੈਂ ਵੀ ਬਹੁਤ ਵੱਡੇ ਪੱਧਰ ਤੇ ਹੋਈ ਹੈ। ਸੋ 15 ਤਰੀਕ ਨੂੰ ਕੀ ਬਣਦਾ ਇਹ ਵਕਤ ਦੱਸੂਗਾ, ਪਰ ਅੱਜ ਨਾਮਜ਼ਦਗੀਆਂ ਬੰਦ ਹੋ ਜਾਣੀਆਂ ਆਥਣ ਤੱਕ। ਸੋ ਵੇਹਨੇ ਭਾਈ ਐਤਕੀ ਪੰਚਾਇਤਾਂ ਦੇ ਵਿੱਚ ਕੀ ਕੀ ਨਵੀਂ ਕਹਾਣੀ ਸਾਹਮਣੇ ਆਉਂਦੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉਧਰ ਹੁਣ ਗੱਲ ਕਰ ਲਈਏ, Sucha Singh Langah ਹੋਰਾਂ ਦੀ ਘਰ ਵਾਪਸੀ ਹੋ ਗਈ ਹੈ ਜੀ ਕਹਿੰਦੇ, ਤੇ ਉਸ ਤੋਂ ਬਾਅਦ ਦੇ ਵਿੱਚ ਭੂੰਦੜ ਸਾਹਿਬ ਦਾ ਬਿਆਨ ਵੀ ਸਾਹਮਣੇ ਆਇਆ ਹੈ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ Sucha Singh Langah ਜਿਹੜੇ ਆਪਾਂ ਜਾਣਦੇ ਹਾਂ ਵੀ ਵਿਵਾਦਿਤ ਬੰਦੇ ਆ। ਕਈ ਵਰੇ ਪਹਿਲਾਂ ਦੀ ਗੱਲ ਹੈ ਜਦੋਂ Sucha Singh Langah ਦੀ ਇੱਕ ਕਥਿਤ ਤੌਰ ਦੇ ਉੱਤੇ ਨੀਲੀ ਵੀਡੀਓ ਵਾਇਰਲ ਹੋਈ ਸੀ, ਇੱਕ ਔਰਤ ਨੇ ਦੋਸ਼ ਲਾਏ ਸੀ। ਬਦਨਾਮੀ ਇਕੱਲੇ Sucha Singh Langah ਦੀ ਨਹੀਂ, ਸਮੁੱਚੇ ਅਕਾਲੀ ਦਲ ਦੀ ਹੋਈ ਸੀ ਤੇ ਅੱਜ ਤੱਕ ਹੋ ਰਿਹਾ ਹੈ। ਕਿਉਂਕਿ ਸਾਡੇ Punjab ਦੇ ਵਿੱਚ ਨਿੱਜੀ ਜਦੋਂ ਕੋਈ ਕਿਸੇ ਦੀ ਇੱਦਾਂ ਦੀ ਚੀਜ਼ ਆਵੇ, ਉਹਨੂੰ ਵੱਧ ਚਟਕਾਰੇ ਨਾਲ ਦੇਖਿਆ ਜਾਂਦਾ ਤੇ ਲੋਕ ਉਹਨੂੰ ਵੱਧ ਤੋਂ ਵੱਧ ਵਾਇਰਲ ਕਰਦੇ ਆ। ਪਰ ਜਦੋਂ ਪੰਥਕ ਪਾਰਟੀ ਦਾ ਇੱਕ ਨੁਮਾਇੰਦਾ ਇੱਦਾਂ ਦਾ ਕੁਝ ਕਰੇ ਤੇ ਫਿਰ ਉਹਦੀ ਬਦਨਾਮੀ ਹੋਣੀ ਸੀ ਤੇ ਉਹ ਪਾਰਟੀ ਨੂੰ ਵੀ ਲੈ ਬੈਠਾ। ਹੋਰ ਵੀ ਕਈ ਕਾਰਨ ਅਕਾਲੀ ਦਲ ਦੀ ਬਦਨਾਮੀ ਦੇ, ਇੱਕ ਇਹ ਵੀ ਕਾਰਨ ਸੀਗਾ। ਸੋ Sucha Singh Langah ਦੇ ਉੱਤੇ ਦੋਸ਼ ਲਾਉਣ ਵਾਲੀ ਔਰਤ ਬਿਆਨਾਂ ਤੋਂ ਪਲਟ ਗਈ ਸੀ। ਅਦਾਲਤ ਨੇ Sucha Singh Langah ਨੂੰ ਕਈ ਵਾਰੀ ਪਹਿਲਾਂ ਬਰੀ ਕਰਤਾ। ਫਿਰ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਗਿਆ ਸੀਗਾ Sucha Singh Langah ਨੇ ਉੱਥੇ ਅਪੀਲ ਕੀਤੀ ਸੀ, ਬੇਨਤੀ ਕੀਤੀ ਸੀ ਵੀ ਭਾਈ ਮੈਨੂੰ ਪੰਥ 'ਚ ਵਾਪਸ ਲਿਆ ਜਾਵੇ, ਜਦੋਂ ਮੈਨੂੰ ਅਦਾਲਤ ਨੇ ਬਰੀ ਕਰਤਾ। ਚਲੋ ਅਕਾਲ ਤਖਤ ਸਾਹਿਬ ਤੋਂ ਉਹਨੂੰ ਤਨਖਾਹ ਲਾਈ ਗਈ, ਸਜ਼ਾ ਲਾਈ ਗਈ ਧਾਰਮਿਕ, ਉਹਨੇ ਉਸ ਸਜ਼ਾ ਦਾ ਭੁਗਤਾਨ ਕੀਤਾ ਤੇ ਚਲੋ ਉਹਦੀ ਪੰਥ ਦੇ ਵਿੱਚ ਵੀ ਵਾਪਸੀ ਹੋ ਗਈ। ਫਿਰ Sucha Singh Langah ਲੰਮੇ ਸਮੇਂ ਤੋਂ ਇਹ ਚਾਹੁੰਦਾ, ਹਰ ਚੋਣ ਦੇ ਮੌਕੇ ਇਹ ਗੱਲ ਚਾਹੁੰਦਾ ਕਿ ਭਾਈ ਮੈਨੂੰ ਅਕਾਲੀ ਦਲ ਦੇ ਵਿੱਚ ਵਾਪਸ ਲੈ ਲਿਆ ਜਾਵੇ, ਕਿਉਂਕਿ ਬਦਨਾਮੀ ਤੋਂ ਬਾਅਦ ਅਕਾਲੀ ਦਲ ਨੇ ਉਹਨੂੰ ਕੱਢ ਦਿੱਤਾ ਸੀਗਾ ਪਾਰਟੀ ਦੇ ਵਿੱਚੋਂ। ਪਰ Sucha Singh Langah ਜਿਹੜਾ, ਉਹਨੂੰ ਜਦੋਂ ਵੀ ਪਾਰਟੀ ਲੈਣ ਲੱਗਦੀ ਸੀ ਵਾਪਸ ਤੇ ਨਾਲ ਦੀ ਨਾਲ ਪੰਥਕ ਜਥੇਬੰਦੀਆਂ ਰੌਲਾ ਪਾ ਲੈਂਦੀਆਂ ਸੀ ਵੀ ਹੁਣ ਤੁਸੀਂ ਬਦਨਾਮੀ ਦਾ ਟੋਕਰਾ ਫਿਰ ਸਿਰ ਤੇ ਰੱਖੋਗੇ। ਪਰ ਲੰਘੇ ਕੱਲ੍ਹ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਉਹਨੂੰ ਅਕਾਲੀ ਦਲ ਦੇ ਵਿੱਚ ਵਾਪਸ ਲੈ ਲਿਆ Sucha Singh Langah ਨੂੰ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਐਕਸ ਹੈਂਡਲ ਦੇ ਉੱਤੇ ਲੰਮੀ ਚੌੜੀ ਪੋਸਟ ਪਾਈ ਹੈ। ਮੈਂ ਤੁਹਾਨੂੰ ਪੂਰੀ ਤਾਂ ਪੜ੍ਹ ਕੇ ਨਹੀਂ ਸੁਣਾ ਸਕਦਾ, ਪਰ ਮੈਂ ਅੰਸ਼ ਦੱਸ ਦਿੰਦਾ ਉਹਦੇ। ਉਹਨਾਂ ਨੇ ਕਿਹਾ ਜੀ ਕਿ ਸਰਦਾਰ Sucha Singh Langah ਦੀ ਸਨਿਮਰ ਬੇਨਤੀ ਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਮੈਨੂੰ ਜਦੋਂ ਅਦਾਲਤ ਨੇ ਬਰੀ ਕਰਤਾ, ਅਕਾਲ ਤਖਤ ਸਾਹਿਬ ਨੇ ਵਾਪਸ ਲੈ ਲਿਆ ਪੰਥ ਦੇ ਵਿੱਚ, ਤੇ ਮੈਂ ਜੰਮਿਆ ਵੀ ਅਕਾਲੀ ਹਾਂ ਤੇ ਮੈਂ ਆਖਰੀ ਸਾਹ ਮੌਕੇ ਵੀ ਅਕਾਲੀ ਹੋਵਾਂ, ਮੇਰੀ ਇੱਛਾ, ਤੇ ਮੈਨੂੰ ਪਾਰਟੀ 'ਚ ਵਾਪਸ ਲਿਆ ਜਾਵੇ। ਤੇ ਉਹ ਕਹਿੰਦੇ ਜੀ ਇਸ ਕਰਕੇ ਇਹਨਾਂ ਨੂੰ ਅਸੀਂ ਪਾਰਟੀ ਦੇ ਵਿੱਚ ਵਾਪਸ ਲੈ ਰਹੇ ਹਾਂ, ਇਹਨਾਂ ਨੂੰ ਇੱਕ ਸਧਾਰਨ ਸੇਵਾਦਾਰ ਦੇ ਤੌਰ ਦੇ ਉੱਤੇ ਪਾਰਟੀ ਦੇ ਵਿੱਚ ਵਾਪਸ ਲੈਣ ਲੱਗੇ ਹਾਂ। ਮਤਲਬ ਇਹ ਜੀ Sucha Singh Langah ਦੀ ਘਰ ਵਾਪਸੀ ਹੋ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਫੇਰ ਸ਼ਾਮਲ ਹੋ ਗਏ ਆ।
ਮੇਰਾ ਖਿਆਲ ਹੈ ਵੀ ਇੱਕ ਵਾਰੀ ਸ਼ਾਮਲ ਕਰਨ ਦਾ ਮਤਲਬ ਇਹ ਵੀ ਆ ਵੀ ਜਦੋਂ ਹੁਣ ਇੰਨਾ ਨੁਕਸਾਨ ਹੋ ਚੁੱਕਿਆ ਅਕਾਲੀ ਦਲ ਦਾ, ਹੁਣ ਇਸ ਤੋਂ ਵੱਧ ਹੋ ਵੀ ਕੀ ਜਾਊਗਾ। ਸ਼ਾਇਦ ਅਕਾਲੀ ਦਲ ਨੇ ਇਹ ਸੋਚਿਆ ਹੋਵੇ ਵੀ ਚਲੋ ਜੋ ਹੁੰਦਾ ਹੋਈ ਜਾਵੇ, ਹੁਣ ਇਸ ਤੋਂ ਬਾਅਦ ਤਾਂ ਕੁਝ ਹੋਣਾ ਵੀ ਨਹੀਂਗਾ, ਚਲੋ ਬੰਦਾ ਤਾਂ ਹੁਣ ਇੱਕ ਆਪਦਾ ਪੁਰਾਣਾ ਵਾਪਸ ਲੈ ਲਈਏ। ਜਦੋਂ ਆਪਦੇ ਵਾਲੇ ਹੁਣ ਸਾਰੇ ਹੀ ਛੱਡ ਛੱਡ ਜਾ ਰਹੇ ਆ ਤੇ ਕੋਈ ਤਾਂ ਆਪਦੇ ਵਾਲਾ ਹੋਵੇ, ਚਲੋ ਗਲਤੀ ਗੁਲਤੀ ਕਰਕੇ ਵੀ ਜੇਕਰ ਬੰਦਾ ਵਾਪਸ ਆ ਗਿਆ ਤਾਂ ਚਲੋ ਉਹ ਕਹਿੰਦੇ ਹੁਣ ਵੀ ਚਲੋ ਕੋਈ ਗੱਲ ਨਹੀਂ। ਸੋ ਇਸ ਤਰੀਕੇ ਦੇ ਮੇਰੇ ਖਿਆਲ ਆ, ਮੈਨੂੰ ਲੱਗਦਾ ਵੀ ਇਹ ਕਾਰਨ ਹੋਊਗਾ ਉਹਦਾ ਇੱਕ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ, ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਇਹ ਬੜੇ ਨਾ ਅਕਾਲੀ ਦਲ ਦੇ ਲਈ ਟੇਢੇ ਜਿਹੇ ਆ। ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ, ਉਹਨੂੰ ਹੁਣ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਫਰਮਾਨ ਕੀਤਾ ਜਾਂਦਾ, ਕੀ ਸਜ਼ਾ ਲਾਈ ਜਾਂਦੀ ਹੈ, ਇਹਦੇ ਵੱਲ ਵੀ ਗੌਰ ਰਹਿਣੀ ਚਾਹੀਦੀ ਆ। ਸੋ ਵੇਖਦੇ ਆਪਾਂ ਕੀ ਕੀ ਮੋੜ ਸਾਹਮਣੇ ਆਉਂਦੇ ਆ। ਪਰ Sucha Singh Langah ਦੀ ਮੌਜੂਦਗੀ, ਉਹਦੀ ਘਰ ਵਾਪਸੀ ਬਟਾਲਾ ਖੇਤਰ ਦੇ ਵਿੱਚ ਅਕਾਲੀ ਦਲ ਦੇ ਕਿੰਨੇ ਕੁ ਪੈਰ ਪੱਕੇ ਕਰ ਸਕੂ, ਇਹਦੇ ਵੱਲ ਹੁਣ ਨਿਗਾਹ ਟਿਕੀ ਰਹਿਣੀ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਹੁਣ ਗੱਲ ਕਰਦੇ ਹਾਂ ਜੀ Kangna Ranaut ਦੀ। ਇਹ ਬੀਬੀ ਬਹੁਤ ਬੋਲਦੀ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਇਹਨੇ ਪੰਜਾਬੀਆਂ ਦੇ ਬਾਰੇ 'ਚ ਕੋਈ ਬਿਆਨ ਦੇ ਦਿੱਤਾ।
ਹਾਂ ਬਿਲਕੁਲ ਜੀ, ਮੈਂ ਤਾਂ ਅੱਗੇ ਵੀ ਗੱਲ ਕਹਿਣਾ ਹੁੰਦਾ ਕਿ ਉਸ ਬੀਬੀ ਦਾ ਮੂੰਹ ਕੁਹਾੜੇ ਨਾਲ ਪੱਟ ਹੈ, ਜੋ ਮੂੰਹ ਦੇ ਵਿੱਚ ਆਉਂਦਾ ਪਟਰ ਪਟਰ ਟਰ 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 ਬੋਲੀ ਜਾਣਾ ਉਹਨੇ, ਬੋਲੀ ਜਾਣਾ, ਬੋਲੀ ਜਾਣਾ। ਉਹਨੂੰ ਇਹ ਨਹੀਂ ਪਤਾ ਵੀ ਇਹ ਫਿਲਮਾਂ ਚਲਾਉਣ ਵਾਲਾ ਵਿਵਾਦ ਨਹੀਂ, ਇਹ ਰਾਜਨੀਤੀ ਦਾ ਭੱਠਾ ਬਹਾਉਣ ਵਾਲਾ ਵਿਵਾਦ ਆ ਤੇਰਾ। ਇਹ ਰਾਜਨੀਤੀ ਦੇ ਵਿੱਚ ਤਾਂ ਇੱਕ ਸ਼ਬਦ ਮੂੰਹ ਦੇ ਵਿੱਚੋਂ ਨਿਕਲਿਆ ਹੋਵੇ ਤੇ ਬੰਦਾ ਫਿਰ ਛੇਤੀ ਕਿਤੇ ਤਾਬੇ ਨਹੀਂ ਆਉਂਦਾ, ਪਾਰਟੀ ਵੀ ਨਹੀਂ ਤਾਬੇ ਆਉਂਦੀ। ਪਰ ਉਹ ਟਿਕਣ ਵਾਲੀ ਹੈ ਹੀ ਨਹੀਂ। ਉਹਨੂੰ ਪਾਰਟੀ ਨੇ ਵੀ ਕਈ ਵਾਰ ਇਹ ਗੱਲ ਕਹੀ ਵੀ ਭਾਈ ਤੂੰ ਬੋਲਣਾ ਨਹੀਂ, ਪਰ ਉਹਨੇ ਫੇਰ ਨਹੀਂ ਹਟਣਾ। ਸੋ ਇਸ ਤਰੀਕੇ ਦੀਆਂ ਖਬਰਾਂ ਤਾਂ ਹੁਣ ਤੱਕ ਬਹੁਤ ਵਾਰ ਆ ਗਈਆਂ, ਪਰ ਨਵੀਂ ਜਾਣਕਾਰੀ ਇਹ ਆਈ ਆ ਵੀ ਉਹਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਪ੍ਰੋਗਰਾਮ 'ਚ ਸੰਬੋਧਨ ਕਰਦਿਆਂ ਕਿਹਾ, ਉਹ ਕਹਿੰਦੇ ਜੀ ਕਿ ਬੜੀ ਸਪਸ਼ਟ ਗੱਲ ਆ ਕਿ ਗੁਆਂਢੀ ਸੂਬਿਆਂ ਦੇ ਵਿੱਚੋਂ ਲੋਕ ਇੱਥੇ ਆਉਂਦੇ ਮੋਟਰਸਾਈਕਲ ਭਰ ਭਰ ਕੇ ਤੇ ਇੱਥੇ ਬਹੁਤ ਗੰਦ ਪਾ ਕੇ ਜਾਂਦੇ ਆ। ਉਹ ਪਤਾ ਨਹੀਂ ਕਿਹੜੀ ਕਿਹੜੀ ਕਿਸਮ ਦੀ ਸ਼ਰਾਬ ਪੀਂਦੇ, ਚਿੱਟਾ ਇੱਥੇ ਆ ਗਿਆ, ਇੱਥੇ ਹਿਮਾਚਲ ਪ੍ਰਦੇਸ਼ ਦਾ ਬਹੁਤ ਉਹਨਾਂ ਨੇ ਬੁਰਾ ਹਾਲ ਕੀਤਾ। ਤੇ ਮੈਂ ਤਾਂ ਕਹਿੰਦੀ ਜੀ ਇੱਥੋਂ ਦੇ ਬੱਚਿਆਂ ਦੇ ਲਈ ਫਿਕਰਮੰਦ ਆ ਵੀ ਕਿਤੇ ਇਹਨਾਂ ਦੇ ਉੱਤੇ ਪੋਖਾ ਨਾ ਪੈ ਜਾਵੇ ਉਹਨਾਂ ਦਾ, ਤੁਸੀਂ ਉਹਨਾਂ ਬੰਦਿਆਂ ਤੋਂ ਬਚ ਕੇ ਰਹੋ। ਉਹਨੇ ਇਹ ਗੱਲ ਕਹੀ ਆ ਵੀ ਮੈਂ ਚਾਹੁੰਦੀ ਜੀ ਕਿ ਤੁਸੀਂ ਉਹਨਾਂ ਤੋਂ ਬਚ ਕੇ ਰਹੋ। ਸੋ ਹੁਣ ਇਸ ਗੱਲ ਦੇ ਉੱਤੇ ਲੋਕਾਂ ਨੇ ਉਹਨੂੰ ਘੇਰਿਆ। ਦੇਖੋ ਉਹਨੇ ਨਾਂ ਤਾਂ ਨਹੀਂ ਲਿਆ, ਪਰ ਜਿੰਨਾ ਕੁ ਪਿਆਰ ਉਹਦਾ Punjab ਦੇ ਪ੍ਰਤੀ ਹੈਗਾ ਆਪਾਂ ਜਾਣਦੇ ਹਾਂ। ਉਹਦੀ ਨਜ਼ਰ ਦੇ ਵਿੱਚ ਇਹ ਵੀ ਗੁਆਂਢੀ ਸੂਬੇ ਜਿਹਦੇ ਵਿੱਚ Punjab ਵੀ ਆ, ਇੱਥੋਂ ਦੇ ਲੋਕ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਕੇ ਗੰਦ ਪਾਉਂਦੇ, ਦਾਰੂ ਪੀਂਦੇ, ਖੌਰੂ ਪਾਉਂਦੇ ਆ। ਖਬਰਾਂ ਕਦੇ ਕਦੇ ਇਹ ਆਉਂਦੀਆਂ। ਅਸੀਂ ਦਾਰੂ ਦੇ ਨਸ਼ਿਆਂ ਦੇ ਹੱਕ ਦੇ ਵਿੱਚ ਨਹੀਂ, ਪੰਜਾਬੀਆਂ ਨੂੰ ਨਹੀਂ ਕਰਨੇ ਚਾਹੀਦੇ। ਪਰ ਕੰਗਣਾ ਨੇ ਤਾਂ ਆਪ ਵੀ ਇੱਕ ਵਾਰੀ ਗੱਲ ਕਹੀ ਸੀ ਕਿ ਮੈਂ ਵੀ ਨਸ਼ੇ ਕਰਦੀ ਰਹੀ ਹਾਂ। ਉਹਨੇ ਫੈਸ਼ਨ ਫਿਲਮ ਦੇ ਵਿੱਚ ਆਪ ਬੜੇ ਨਸ਼ੇ ਕੀਤੇ ਸੀ। ਉਹ ਮੁੱਕਰ ਜਾਂਦੀ ਹੈ, ਪੰਜਾਬੀਆਂ ਮੁੱਕਰਦੇ ਨਹੀਂ ਕਿ ਗੱਲ ਤਾਂ ਇਹ ਆ, Punjabi ਨਸ਼ੇ ਨਾ ਕਰਨ, ਅਸੀਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦੇ। ਪਰ ਜੇ ਪੰਜਾਬੀਆਂ ਨੇ ਹਿਮਾਚਲ 'ਚ ਜਾਣਾ ਛੱਡਤਾ ਤੇ Kangna Ranaut ਉੱਥੇ ਕੀ ਛਣਕਣੇ ਵਜਾਊਗੀ, ਉਹਦੇ ਵੱਲੋਂ ਕੁਝ ਵੀ ਨਹੀਂ ਕੀਤਾ ਜਾਣਾ ਲੋਕਾਂ ਦੀ ਰੋਟੀ ਦੇ ਲਈ। ਹੁਣ ਇਹ ਤਾਂ ਹੈ ਨਹੀਂ ਵੀ ਟਿੱਬੇ ਢਾਹ ਕੇ ਤੇ ਪਹਾੜ ਪੱਧਰੇ ਕਰਕੇ ਉੱਥੇ ਮੱਕੀ ਬੀਜ ਲਓਗੇ, ਉੱਥੇ ਝੋਨਾ ਲਾ ਲਓਗੇ, ਉੱਥੇ ਕਪਾਹ ਬੀਜ ਲਓਗੇ, ਤਾਂ ਹੋ ਨਹੀਂ ਸਕਣਾਗਾ।
ਸੋ ਉਹਨੂੰ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ। ਬੀਜੇਪੀ ਨੂੰ ਇਹ ਤੇ ਇਹਦੇ ਨਾਲ ਦੇ 2-4 ਹੋਰ ਨੇਤਾ ਲੈ ਬਹਿਣਗੇ, ਕਿਉਂਕਿ ਬੀਜੇਪੀ ਨੂੰ ਤਾਂ Punjab ਦੇ ਵਿੱਚ ਵੈਸੇ ਕੋਈ ਨਹੀਂ ਪਸੰਦ ਕਰਦਾ ਹਾਲ ਦੀ ਘੜੀ, ਤੇ ਉੱਤੇ ਜਿਹੜੀ ਇਹਦੀ ਫਾਹ ਫਾਹ ਵਾਲੀ ਬਿਆਨਬਾਜ਼ੀ ਹੈ ਇਹਨੇ ਭੱਠਾ ਬਹਾ ਦੇਣਾ, ਜਿਹੜਾ ਮਾੜਾ ਮੋਟਾ ਸੰਭਾਵਨਾ ਬਣਦੀ ਹੈ। ਸੋ ਮੈਨੂੰ ਨਿੱਜੀ ਤੌਰ ਦੇ ਉੱਤੇ ਇਹ ਲੱਗਦਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਉਧਰ ਭਗਵੰਤ ਮਾਨ ਹੋਰਾਂ ਦੀ ਗੱਲ ਕਰਦੇ ਆ ਜੀ, ਹੁਣ ਕਹਿੰਦੇ ਕਿ ਆਪਣੇ ਪਿੰਡ ਪਹੁੰਚੇ ਨੇ ਤੇ ਪਿੰਡ ਪਹੁੰਚ ਕੇ ਸਰਬਸੰਮਤੀ ਦੇ ਲਈ ਉਹਨਾਂ ਨੇ ਕਿਹਾ ਜੀ ਪਿੰਡ ਵਾਸੀਆਂ ਨੂੰ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਸਰਬਸੰਮਤੀ ਵਾਸਤੇ ਪਿੰਡ ਵਾਸੀਆਂ ਨੂੰ ਕਿਹਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਸਤੌਜ ਪਿੰਡ ਦੇ ਵਿੱਚ ਜਾ ਕੇ, ਆਪਣੇ ਪਿੰਡ 'ਚ ਜਾ ਕੇ ਕਿ ਭਾਈ ਤੁਸੀਂ ਸਾਰੇ ਜਾਣੇ ਸਰਬਸੰਮਤੀ ਕਰਿਓ ਤੇ ਮੇਰਾ ਮਾਣ ਰੱਖਿਓ। ਅਸਲ ਦੇ ਵਿੱਚ ਭਗਵੰਤ ਮਾਨ ਤੰਦਰੁਸਤ ਹੋਣ ਤੋਂ ਬਾਅਦ ਫੋਰਟਿਸ ਹਸਪਤਾਲ 'ਚ ਦਾਖਲ ਰਹੇ, ਤੰਦਰੁਸਤ ਹੋਏ, ਛੁੱਟੀ ਮਿਲੀ ਤੇ ਤੰਦਰੁਸਤੀ ਤੋਂ ਬਾਅਦ ਉਹ ਪਹਿਲੀ ਵਾਰ ਆਪਣੇ ਪਿੰਡ ਦੇ ਵਿੱਚ ਗਏ ਆ। ਉਹਨਾਂ ਨੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਬੰਦਾ ਵੇਖ ਕੇ ਚੁਣਿਓ, ਪਾਰਟੀ ਵੇਖ ਕੇ ਨਾ ਚੁਣਿਓ। ਸੋ ਉਸ ਤੇ ਬੇਨਤੀ ਕਰਦੇ ਕਿ ਸਾਰੇ ਪਿੰਡਾਂ ਦੇ ਵਿੱਚ ਹੀ ਐਵੇਂ ਹੋਵੇ, ਇਕੱਲੇ ਭਗਵੰਤ ਮਾਨ ਦੇ ਪਿੰਡ ਦੇ ਵਿੱਚ ਹੀ ਨਹੀਂ, ਹਰ ਪਿੰਡ ਦੇ ਵਿੱਚ ਹੀ ਬੰਦੇ ਦਾ ਕਿਰਦਾਰ ਦੇਖ ਕੇ ਉਹਨੂੰ ਚੁਣਿਆ ਜਾਵੇ ਹਰ ਪਿੰਡ ਦੇ ਵਿੱਚ, ਕਿਉਂਕਿ ਇਹ ਕੋਈ ਸਿਆਸੀ ਵੋਟਾਂ ਨਹੀਂ ਹੈਗੀਆਂ, ਇਹ ਤਾਂ ਆਪਾਂ ਸਿਆਸੀਕਰਨ ਕਰ ਦਿੱਤਾ। ਉਦਾਂ ਇਹ ਵੋਟਾਂ ਜਿਹੜੀਆਂ ਉਹ ਚੰਗਾ ਨੁਮਾਇੰਦਾ ਚੁਣਨ ਦੀ ਖਾਤਰ ਹੁੰਦਾ, ਪਰ ਸਾਡੇ ਆਪਾਂ ਜਾਣਦੇ ਹਾਂ ਕਿ Punjab ਦੇ ਵਿੱਚ ਤੇ ਵੈਸੇ ਸਮੁੱਚੇ Bharat ਦੇ ਵਿੱਚ ਹੀ ਇਹੋ ਜਿਹਾ ਕੁਝ ਵੀ ਜੋ ਮਨ ਦੇ ਵਿੱਚ ਆਉਂਦਾ ਕਰਦੇ ਰਹਿੰਦੇ ਲੋਕ, ਤੇ ਲੋਕਾਂ ਦੇ ਵਿੱਚ ਵੰਡੀਆਂ ਬਹੁਤ ਪਈਆਂ। ਐਤਕੀ ਵੈਸੇ ਵੀ Punjab ਦੀ ਸਰਕਾਰ ਹੈ ਜਿਹੜੀ, ਚਲੋ ਮਾੜਾ ਕਹੋ ਚੰਗਾ ਕਹੋ, ਪਰ ਗੱਲ ਹੈ ਵੀ ਐਤਕੀ Punjab ਦੀ ਸਰਕਾਰ ਨੇ ਜੇ ਕੀਤਾ ਬਹੁਤ ਸਾਰੀਆਂ ਥਾਵਾਂ ਤੇ ਧੱਕਾ ਹੀ ਆ। ਪਹਿਲਾਂ ਪੰਚਾਇਤਾਂ ਕਿੰਨਾ ਲੰਮਾ ਸਮਾਂ ਪਹਿਲਾਂ ਭੰਗ ਕਰਤੀਆਂ, ਫਿਰ ਉਹ ਵਾਪਸ ਲੈ ਲਿਆ ਆਪਣਾ ਆਰਡਰ, ਫਿਰ ਭੰਗ ਕਰਤੀਆਂ। ਕਈ ਮਹੀਨਿਆਂ ਤੱਕ ਇੱਥੇ ਜਿਹੜੇ ਉਹ ਪੰਚਾਇਤ ਸੈਕਟਰੀ ਲੱਗੇ ਰਹੇ ਜਾਂ ਹੋਰ ਅਧਿਕਾਰੀ ਲੱਗੇ ਰਹੇ ਪਿੰਡਾਂ ਦੇ ਇੰਚਾਰਜ। ਹੁਣ ਜਦੋਂ ਵੋਟਾਂ ਆਈਆਂ ਤੇ ਐਨ ਮੌਕੇ ਤੇ ਆ ਗਈਆਂ ਤੇ ਰਾਖਵਾਂਕਰਨ ਐਨ ਮੌਕੇ ਤੱਕ ਨਹੀਂ ਪਤਾ ਲੱਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਸੁਨੀਲ ਜਾਖੜ ਹੋਰੀ ਕੀ ਕਹਿੰਦੇ ਨੇ ਜੀ? ਕਹਿੰਦੇ ਭਾਜਪਾ ਨੂੰ ਸਿੱਧੀਆਂ ਤੇ ਖਰੀਆਂ ਸੁਣਾਈਆਂ ਨੇ ਉਹਨਾਂ ਨੇ।
ਹਾਂ ਬਿਲਕੁਲ ਜੀ, ਸੁਨੀਲ ਜਾਖੜ ਜਿਹੜੇ ਕਿ ਬੀਜੇਪੀ ਦੇ Punjab ਦੇ ਪ੍ਰਧਾਨ ਆ, ਉਹਨਾਂ ਨੇ ਖਰੀਆਂ ਤੇ ਸਿੱਧੀਆਂ ਸੁਣਾਈਆਂ। ਉਹਨਾਂ ਨੇ ਇਹ ਗੱਲ ਕਹੀ ਅਸਲ ਦੇ ਵਿੱਚ, ਕਿਉਂਕਿ ਕਈ ਦਿਨਾਂ ਤੋਂ ਚੁੱਪ ਸੀਗੇ, ਹੁਣ ਉਹਨਾਂ ਨੇ ਅਸਲ ਦੇ ਵਿੱਚ ਆਪਦੀ ਚੁੱਪ ਤੋੜੀ ਹੈ। ਉਹਨਾਂ ਨੇ ਟੁੱਟੀ ਹੋਈ ਚੁੱਪ ਤੋਂ ਬਾਅਦ ਹੁਣ ਸਵਾਲ ਇਹ ਪੈਦਾ ਹੁੰਦੇ ਵੀ ਕੀ ਇਹ ਬੀਜੇਪੀ ਦੇ ਵਿੱਚ ਹੀ ਰਹਿਣਗੇ? ਇੱਦਾਂ ਦੇ ਬੋਲਾਂ ਤੋਂ ਬਾਅਦ ਵੀ ਕੀ ਬੀਜੇਪੀ ਇਹਨਾਂ ਨੂੰ ਰੱਖੂਗੀ? ਕੀ ਬੀਜੇਪੀ ਦੀ ਇਹਨਾਂ ਦੇ ਪ੍ਰਤੀ ਰਾਏ ਤਾਂ ਨਹੀਂ ਬਦਲੀ ਹੋਊਗੀ? ਇਹਨਾਂ ਨੇ ਇਹ ਗੱਲ ਕਹੀ ਹੈ ਇੱਕ ਇੰਟਰਵਿਊ ਦੇ ਮੌਕੇ ਕਿ ਦੇਖੋ, ਮੈਂ ਬੜਾ ਸਾਫ਼ ਤੇ ਸਪਸ਼ਟ ਬੀਜੇਪੀ ਨੇਤਾਵਾਂ ਨੂੰ ਕਿਹਾ ਕਿ Punjab ਦੇ ਪ੍ਰਤੀ ਆਪਣਾ ਨਜ਼ਰੀਆ ਬਦਲੋ ਤੇ Punjab ਨਜ਼ਾਰੇ ਆਪੇ ਦੇ ਦੇਣਗੇ। ਨਜ਼ਰੀਆ ਬਦਲੋ ਜੇ ਨਜ਼ਾਰੇ ਚਾਹੀਦੇ ਤਾਂ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ Punjab ਦੇ ਵਿੱਚ ਇੱਕ ਵੱਖਰਾ ਪੈਕੇਜ ਹੋਵੇ, Punjab ਦੇ ਵਿੱਚ ਕਿਸਾਨੀ ਦੀ ਮਦਦ ਹੋਵੇ, ਡੇਰਾ ਮੁਖੀ ਨੂੰ ਵਾਰ-ਵਾਰ ਪੈਰੋਲ ਨਾ ਮਿਲੇ, ਬੇਅਦਬੀ ਦਾ ਮਾਮਲਾ ਹੱਲ ਹੋਵੇ। ਉਹ ਕਹਿੰਦੇ ਜੀ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਨੂੰ ਹਮੇਸ਼ਾ ਇਸ ਗੱਲ ਦੀ ਬੇਨਤੀ ਕੀਤੀ ਆ, ਜਿੰਨੀ ਦੇਰ ਤੱਕ ਕੋਈ ਵੀ ਮੇਰੀ ਥਾਂ ਤੇ ਕੋਈ ਹੋਰ ਪ੍ਰਧਾਨ ਵੀ ਲਾ ਦਿਓ, ਜਿੰਨੀ ਦੇਰ ਤੱਕ ਇਹਨਾਂ ਮਸਲਿਆਂ ਦਾ ਹੱਲ ਨਹੀਂ ਹੋਊਗਾ, Punjab ਦੇ ਵਿੱਚ ਬੀਜੇਪੀ ਦੇ ਪੈਰ ਨਹੀਂ ਲੱਗਣੇ। ਦੇਖੋ, ਸੁਨੀਲ ਜਾਖੜ ਦੇ ਨਾਲ ਕਿਸੇ ਦੇ 100 ਤਰ੍ਹਾਂ ਦੇ ਮਤਭੇਦ ਹੋਣ, ਪਰ ਇਹ ਗੱਲ ਕੋਰੇ ਕਾਗਜ਼ ਤੇ ਲਿਖ ਕੇ ਦੇਣ ਵਾਲੀ ਹੈ ਜਿਹੜੀ ਜਾਖੜ ਸਾਹਿਬ ਨੇ ਕਹੀ ਆ। ਇਹ ਗੱਲ ਇਵੇਂ ਹੀ ਆ, ਜਾਖੜ ਦੀ ਥਾਂ ਦੇ ਉੱਤੇ ਭਾਵੇਂ ਪ੍ਰਧਾਨ ਮੰਤਰੀ ਸਾਹਿਬ ਖੁਦ Punjab 'ਚ ਆ ਕੇ ਬਹਿ ਜਾਣ, ਉਹ ਲਗਾਤਾਰ 2.5 ਸਾਲ Punjab 'ਚ ਰਹਿਣ, Punjab ਦੇ ਵਿੱਚ ਲੋਕਾਂ ਨੇ ਪਾਣੀ ਨਹੀਂ ਪੁੱਛਣਾ ਉਹਨਾਂ ਨੂੰ, ਵੋਟ ਨਹੀਂ ਪਾਉਣੀ ਉਹਨਾਂ ਨੂੰ, ਜਿੰਨੀ ਦੇਰ ਤੱਕ ਇਹ 4-5 ਮੁੱਦੇ ਜਿਹੜੇ ਜਾਖੜ ਹੋਰਾਂ ਨੇ ਚੁੱਕੇ ਆ, ਇਹ ਹੱਲ ਨਹੀਂ ਹੁੰਦੇ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ। ਉਧਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ, ਕੀ ਹਾਲ ਹੈ ਜੀ ਉਹਨਾਂ ਦਾ ਹੁਣ?
ਹਾਂ ਬਿਲਕੁਲ ਜੀ, ਪਤਾ ਲੱਗਾ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਗਿਆਨੀ ਰਘਬੀਰ ਸਿੰਘ, ਉਹਨਾਂ ਦੇ ਇਨਫੈਕਸ਼ਨ ਹੋ ਗਈ ਆ ਤੇ ਇਨਫੈਕਸ਼ਨ ਹੋਣ ਤੋਂ ਬਾਅਦ ਤੇ ਫਿਰ ਉਹਨਾਂ ਨੂੰ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸੋ ਭਾਈ ਉਹ ਹੌਲੀ ਹੌਲੀ ਚੜ੍ਹਦੀ ਕਲਾ ਦੇ ਵਿੱਚ ਹੋ ਰਹੇ ਆ, ਜਿੰਨੀ ਕਿ ਮੈਨੂੰ ਜਾਣਕਾਰੀ ਮਿਲੀ ਆ। ਉਹ ਤਲਵਿੰਦਰ ਸਿੰਘ ਬੁੱਟਰ ਨੇ ਉਹਨਾਂ ਦੇ ਮੀਡੀਆ ਸਲਾਹਕਾਰ, ਉਹ ਸਾਡੇ ਜਾਣਕਾਰ ਨੇ, ਉਹਨਾਂ ਨੇ ਵੀ ਦੱਸਿਆ, ਉਹ ਕਹਿੰਦੇ ਵੀ ਉਹਨਾਂ ਨੂੰ ਇਨਫੈਕਸ਼ਨ ਦੀ ਸਮੱਸਿਆ ਹੋਈ ਹੈ, ਪਰ ਉਹ ਤੰਦਰੁਸਤੀ ਦੇ ਵੱਲ ਜਾ ਰਹੇ ਆ। ਸੋ ਚੜ੍ਹਦੀ ਕਲਾ ਦੇ ਵਿੱਚ ਰਹਿਣ, ਤੰਦਰੁਸਤੀ ਦੀ ਕਾਮਨਾ ਕਰਦੇ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।